ਅੱਜ ਅਸੀਂ ਪਹੁੰਚੇ ਹਾਂ ਹਲਕਾ ਸ਼ੁਤਰਾਣਾ ਦੇ ਵਿੱਚ ਪ੍ਰੋਫੈਸਰ ਮਹਿੰਦਰ ਸਾਹਿਬ ਪਾਲ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਦੀ ਫੇਰੀ ਤੇ, ਜਿੱਥੇ ਇਹ ਗੱਲ ਕਰਾਂਗੇ ਇਹਨਾਂ ਦੇ ਨਾਲ, ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਨੇ ਇੱਕ ਉਸ ਨੌਜਵਾਨ ਨੂੰ, ਖਾਲਸਾ ਵਹੀਰ ਦੇ ਮੁਖੀ ਨੂੰ ਗ੍ਰਿਫਤਾਰ ਕਰਕੇ ਡਿਬਰੂਗੜ੍ਹ ਜੇਲ੍ਹ ਭੇਜਿਆ, ਜਿਹੜੇ ਕਿ ਧਰਮ ਦਾ ਪ੍ਰਚਾਰ ਕਰ ਰਹੇ ਸੀ, ਨਸ਼ਿਆਂ ਤੋਂ ਲੋਕਾਂ ਨੂੰ, ਬੱਚਿਆਂ ਨੂੰ ਬਚਾ ਰਹੇ ਸੀ ਤੇ ਅੰਮ੍ਰਿਤ ਸੰਚਾਰ ਕਰਾ ਰਹੇ ਸੀ, ਤੇ ਉਹਨਾਂ ਬਾਰੇ ਗੱਲ ਕਰਾਂਗੇ। ਪ੍ਰੋਫੈਸਰ ਸਾਹਿਬ, ਡਿਬਰੂਗੜ੍ਹ ਜੇਲ੍ਹ ਤੋਂ ਭਾਈ ਅਮ੍ਰਿਤਪਾਲ ਸਿੰਘ ਦਾ ਬਿਆਨ ਆਉਂਦਾ ਜੀ ਕਿ ਮੈਂ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਾਂਗਾ। ਕੀ ਤੁਹਾਡੀ ਪਾਰਟੀ ਉਹਨਾਂ ਦਾ ਸਾਥ ਦੇ ਦੇਵੇਗੀ ਜੀ?
ਜਿਹੜਾ ਭਾਈ ਅਮ੍ਰਿਤਪਾਲ ਸਿੰਘ ਜੀ ਨੇ ਜਾਂ ਉਹਨਾਂ ਦੇ ਪਰਿਵਾਰ ਨੇ ਕੱਲ੍ਹ ਪਬਲਿਕਲੀ ਦੱਸਿਆ ਕਿ ਭਾਈ ਅਮ੍ਰਿਤਪਾਲ ਸਿੰਘ ਜੀ ਨੇ ਸੰਗਤ ਦੇ ਕਹਿਣ ਤੇ ਇਹ ਫੈਸਲਾ ਕੀਤਾ ਕਿ ਉਹ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨਗੇ। ਸੋ ਮੈਂ ਤੁਹਾਡੀ ਗਿਆਨ ਲਈ ਜੋ ਤੁਸੀਂ ਸਵਾਲ ਪੁੱਛਿਆ, ਮੈਂ ਦੱਸ ਦੇਣਾ ਕਿ ਹੁਣ ਤੋਂ ਇੱਕ ਘੰਟਾ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਚੰਡੀਗੜ੍ਹ ਵਿਖੇ ਇਹ ਐਲਾਨ ਕਰਤਾ ਹੈ ਕਿ ਅਸੀਂ ਉਹਦਾ ਉਹਨਾਂ ਦਾ ਸਮਰਥਨ ਕਰਾਂਗੇ। ਅਸੀਂ
ਸਤਿ ਸ੍ਰੀ ਅਕਾਲ।
ਤੇ ਦੂਜੇ ਪਾਸੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਨ੍ਹਾਂ ਬਾਦਲਾਂ ਨੇ ਸਾਡੇ ਨਾਲ, ਪੰਜਾਬ ਨਾਲ, ਸਿੱਖੀ ਨਾਲ ਹਮੇਸ਼ਾ ਵਿਸ਼ਵਾਸਘਾਤ ਕੀਤਾ, ਉਹਨਾਂ ਨੇ ਵਿਰਸਾ ਸਿੰਘ ਵਲਟੋਹੇ ਨੂੰ ਅਮ੍ਰਿਤਪਾਲ ਜੀ ਦੇ ਸਿੰਘ ਜੀ ਦੇ ਉਲਟ ਖੜਾ ਅੱਜ
ਨਹੀਂ, ਅੱਜ ਤੋਂ ਪਹਿਲਾਂ ਤਾਂ ਉਹ ਬਿਆਨ ਦੇ ਰਹੇ ਸੀ ਕਿ ਅਮ੍ਰਿਤਪਾਲ ਸਿੰਘ ਨੂੰ ਅਸੀਂ ਜੇਲ੍ਹ ਤੋਂ ਬਾਹਰ ਲਿਆਵਾਂਗੇ, ਅਸੀਂ ਉਹਦੇ ਹੱਕ 'ਚ ਖੜ੍ਹੇ ਹਾਂ ਜੀ।
ਕੱਲ੍ਹ ਕੱਲ੍ਹ ਦੀਆਂ ਅਖਬਾਰਾਂ ਤੁਸੀਂ ਪੜ੍ਹ ਲਿਓ, ਮੈਂ ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਮੈਨੂੰ, ਜੋ ਭੇਜਿਆ ਮੇਰੇ ਪਾਰਟੀ ਦੇ ਵਰਕਰਾਂ ਨੇ ਅੰਮ੍ਰਿਤਸਰ ਤਰਨਤਾਰਨ ਤੋਂ, ਉਹਨਾਂ ਨੇ ਕਹਿਤਾ ਕਿ ਉਹਨਾਂ ਨੇ ਐਲਾਨ ਕਰਤਾ ਕਿ ਵਿਰਸਾ ਸਿੰਘ ਵਲਟੋਹਾ, ਜਿਹੜਾ ਪਹਿਲਾਂ ਵੀ ਬਹੁਤ ਕੁਝ ਐਸਾ ਬੋਲਦਾ ਜਿਹੜਾ ਇੱਕ ਜ਼ਿੰਮੇਵਾਰ ਬੰਦੇ ਨੂੰ ਨਹੀਂ ਬੋਲਣਾ ਹੁੰਦਾ, ਉਹਨੂੰ ਅੱਜ ਉਤਾਰਿਆ।
ਹਾਂਜੀ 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 ਹਾਂਜੀ
ਇਹਦੇ ਪਿੱਛੇ ਮਜੀਠੀਆ ਖੜ੍ਹਾ, ਮਜੀਠੀਏ ਪਿੱਛੇ ਪਾਰਟੀ ਖੜ੍ਹੀ ਹੈ, ਪਾਰਟੀ ਪਿੱਛੇ ਭਾਜਪਾ ਖੜ੍ਹੀ ਹੈ, ਭਾਜਪਾ ਪਿੱਛੇ ਇੰਡੀਅਨ ਸਟੇਟ ਖੜ੍ਹੀ ਹੈ। ਇੰਡੀਅਨ ਸਟੇਟ ਨੇ ਜੋ ਫੈਸਲਾ ਕੀਤਾ, ਉਹਨੇ ਵਿਰਸੇ ਵਲਟੋਹੇ ਨੂੰ ਅੱਗੇ ਕਰਕੇ ਸਰਦਾਰ ਅਮ੍ਰਿਤਪਾਲ ਸਿੰਘ ਜੀ ਦਾ ਵਿਰੋਧ ਕੀਤਾ। ਇਹਦਾ ਮਤਲਬ ਹੈ ਕਿ ਉਹ ਕਹਿੰਦੇ ਨੇ ਕਿ ਅਸੀਂ ਜੋ ਮਰਜ਼ੀ ਕਰੀਏ ਪਰ ਅਸੀਂ ਸਟੇਟ ਨਾਲ ਚੱਲਾਂਗੇ ਤੇ ਅਮ੍ਰਿਤਪਾਲ ਸਿੰਘ ਨੂੰ ਬਾਹਰ ਨਹੀਂ ਆਉਣ ਦਾਂਗੇ। ਇਹ ਉਹਨਾਂ ਦੀ ਗੱਲ ਹੈ। ਸਾਡੀ ਪਾਰਟੀ ਨੇ ਐਲਾਨ ਕੀਤਾ ਕਿ ਅਸੀਂ ਅੱਗੇ ਹੋ ਕੇ ਇਹਨਾਂ ਦਾ ਸਮਰਥਨ ਤਾਂ ਕਰਾਂਗੇ ਹੀ ਕਰਾਂਗੇ, ਪਰ ਸਾਡੀ ਪਾਰਟੀ ਦੇ ਵਰਕਰ ਜਿਹੜਾ ਵੀ ਕੰਮ ਇੱਕ ਪਾਰਟੀ ਨੇ ਇਲੈਕਸ਼ਨ ਦੇ ਦੌਰਾਨ ਕਰਨਾ ਹੁੰਦਾ ਉਹਦੀ ਜ਼ਿੰਮੇਵਾਰੀ ਵੀ ਸਾਂਭਣਗੇ। ਪਰ ਸਾਡੀ ਪਾਰਟੀ ਨੇ ਇਹ ਗੱਲ ਹੋਰ ਕਲੀਅਰ ਕੀਤੀ ਹੈ ਕਿ ਸਾਡਾ ਬੰਦਾ ਕਾਗਜ਼ ਜ਼ਰੂਰ ਭਰੂਗਾ ਹਰਪਾਲ ਸਿੰਘ ਬਲੇਰ।
ਹਾਂਜੀ,
ਉਹਦਾ ਕਾਰਨ ਕੇਵਲ ਇੱਕ ਹੈ ਕਿ ਐਨ ਮੌਕੇ ਤੇ ਕੋਈ ਨੁਕਸ ਕੱਢ ਕੇ ਜੇ ਇੰਡੀਅਨ ਸਟੇਟ ਭਾਈ ਸਾਹਿਬ ਦੇ ਕਾਗਜ਼ ਰੱਦ ਕਰਨ ਦੀ ਕੋਸ਼ਿਸ਼ ਕਰੂਗੀ, ਇਲੈਕਸ਼ਨ ਫਿਰ ਵੀ ਜਿਹੜੀ ਸਿੱਖਾਂ ਦੀ ਧਿਰ ਹੈ ਉਹਦੇ ਵੱਲੋਂ ਲੜੀ ਜਾਊ।
ਠੀਕ ਹੈ ਜੀ, ਧੰਨਵਾਦ।